ਜਿਨ੍ਹਾਂ ਦੇ ਨਾਲ ਉਹਦੀ ਆਪਣੀ ਨਾਂਗਣਾ ਉਹ ਵੀ ਮੈਨੂੰ ਪਤਾ ਉਹਨਾਂ ਦਾ ਕੀ ਹੋਊਗਾ ਉਹਨਾਂ ਦੇ ਘਰ ਦੇ ਵਿੱਚ ਪਿਛਲੇ 1 ਸਾਲ ਤੋਂ ਯੂਨੀਅਨ ਦੇ ਵਿੱਚ ਗਿਆ ਹੀ ਨਹੀਂ ਤੇ ਮੈਨੂੰ ਸਾਰੇ ਕਹਿੰਦੇ ਜੀ ਇਹ ਤਾਂ ਵੀ ਯੂਨੀਅਨ ਦੇ ਵਿੱਚ ਕਦੇ ਗਿਆ ਹੀ ਨਹੀਂ ਵੀ ਲੋਕਾਂ ਦੇ ਵਿੱਚ ਹਾਜ਼ਰ ਹੈ ਲੰਬਾ ਸਮਾਂ ਤੇ ਮੈਂ ਕਹਾਂ ਮੈਂ ਤੇ ਭਾਈ ਕਰਕੇ ਤੂੰ ਸਾਡਾ ਵਰਕਰ ਆ ਸਾਡਾ ਸਾਥੀ ਆ ਤੂੰ ਆ ਜਾ ਮੇਰੇ ਨਾਲ ਮੇਰੀ ਗੱਡੀ 'ਚ ਆ ਜਾ ਆਪਾਂ ਹਲਕੇ ਦੇ ਵਿੱਚ ਰੋਹ ਚੱਲਿਆ ਕਰਾਂਗੇ ਲੋਕਾਂ ਦੇ ਕੰਮ ਕਰਾਵਾਂਗੇ ਤੂੰ ਆਪੇ ਹਾਜ਼ਰ ਹੋ ਮੈਂ ਆਪੇ ਲੋਕਾਂ ਨੂੰ ਦੇਖਾਂਗਾ ਕਹਾਂ ਤੇਰਾ ਨਾਮ ਲੋਕ ਲੈ ਰਣਗੇ ਅਗਲਾ ਸਾਲ ਵੀ ਪਿਆ ਹਜੇ ਅਗਲਾ ਸਾਲ ਆਊਗਾ ਦੂ ਅਗਲਾ ਸਾਲ ਆਊਗਾ ਇੱਕ ਹੁੰਦੀ ਰਹਿੰਦੀ ਸਾਲ ਤਾਂ ਚੱਲਦੇ ਰਹਿੰਦੇ ਨੇ ਸੋ ਇਹ ਗੱਲ ਕਹਿਣ ਨੂੰ ਇਹ ਗੱਲ ਸੁਣਨ ਆਉਣ ਵਾਸਤੇ ਮੈਂ ਉਹਨੂੰ ਕਹਿਆ ਕਿ ਭਾਈ ਤੂੰ ਆ ਜਾ ਸਰਪੰਚ ਨੂੰ ਤੇਰੇ ਭਰਾ ਨੂੰ ਨਾਲ ਲਿਆ ਆਪਾਂ ਬੈਠ ਕੇ ਕਰਦੇ ਆਂ ਆ ਗੱਲ ਮੈਂ ਉਹਦੇ ਨਾਲ ਬੈਠ ਕੇ ਜਿਹੜੀ ਕੀਤੀ ਹੁਣ ਬੋਲਣ ਨੂੰ ਤਾਂ ਮੈਂ ਉਹਦੋਂ ਦੀ ਜਿੰਨਾਵਾਦੀ ਬੋਲੀ ਜਾਂਦੀ ਪਰ ਹੁਣ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ ਹੁਣ ਰੱਬ ਜਾਣਦਾ ਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਾਨੀਗੜ ਵਾਲੇ ਕਿ ਉਹ ਸੇਤਜਾਬ ਨੇ ਪਰਿਵਾਰ ਹੁਣ ਉਹਨਾਂ ਨੂੰ ਅਮਰ ਹਸਪਤਾਲ ਦੇ ਵਿੱਚ ਲਈ ਬੈਠਾ ਹੈ ਹੁਣ ਮੰਨ ਕਰੇ ਕੱਲ ਦਾ ਆਈ ਐਮ ਐ ਜੀ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ ਮੈਂ ਤਾਂ ਕਹਿੰਨੀ ਆ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਹ ਵੀ ਪ੍ਰਸ਼ਾਸਨ ਅੰਦਰ ਉਹਦੀ ਜਾਂਚ ਕਰੇ ਕਿ ਉਸ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਚੜ ਕੇ ਆ ਜਾ ਨਾਮ ਲੈ ਕੇ ਗੋਲ ਕੇ ਬੰਦਾ ਧਮਕੀਆਂ ਦੇ ਰਿਹਾ ਡਰਾਬੇ ਦੇ ਰਿਹਾ ਦੇਖੋ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਗਰਨਾ ਵੀ ਪਾਪ ਹੈ ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਠਕਰਾਤੇ ਜੀ ਤੇ ਦੂਜੇ ਤੋਂ ਵੱੱਦ ਲੈ ਲਿਓ ਐਹੀ ਕਹੂਗਾ ਬੰਦਾ ਐਹੀ ਕਹੂਗਾ ਮੇਰੇ ਠਕਰਾਤੇ ਜੀ ਦੂਜੇ ਤੋਂ ਵੱੱਦ ਲੈ ਲਵੇ ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ ਮੈਂ ਮੇਰੇ ਪੈਣਾ ਬਿਠਿਆ ਨੇ ਇੱਕ ਔਰਤ ਦੇ ਲਈ ਸਭ ਤੋਂ ਮੈ ਮੈਨੂੰ ਕਿਸੇ ਨੂੰ ਸਹਾਈਆਂ ਦੇਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਨਾ ਮੈਂ মিডিਆ ਦੇ ਵਿੱਚ ਗੱਲ ਕਰਾ ਹਾਂ ਤੁਹਾਡੇ ਲਈ ਕਿਉਂਕਿ ਇਹ ਘਾਟ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਆ ਹੁੰਦੀ ਆ ਨਾ ਤੇ ਔਲਾਦ ਵੀ ਐਸੀ ਜਦੋਂ ਮੈਂ ਤੋਂ ਮੇਰਾ ਭਰਾ ਮੁਜ਼ਰ ਗਿਆ ਸੀਗਾ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਮਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅੱਜ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲੁਕੋਇਆ ਮੇਰੇ ਦਿਮਾਗ ਤੋਂ ਜਦ ਮੈਂ ਮੇਰੇ ਗਵਾਹ ਹੈਗੇ ਰਬਾ ਹੈ ਕੋਈ ਨਾ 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 ਇਹ ਕੰਮ ਨਹੀਂ ਕਰਨਾ ਇਹ ਕੰਮ ਨਹੀਂ ਮੈਂ ਹੁਣ ਕਰਾਂ ਆਇਆ ਨਾ ਕਰੋ ਮੈਡਮ ਜੀ ਅਸੀਂ ਚੋਰਾਂ ਨੂੰ ਸਮਝਾਈ ਨਹੀਂ ਦੇਣੀ ਹੈ ਜੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਮਾ ਖਾਣ ਦਾ ਜੋ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ ਅਸੀਂ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਆਏ ਆ ਆਪਾਂ ਜੀ ਬੈਠੋ ਇਹ ਨਹੀਂ ਬੰਦ ਹੋ ਰਿਹਾ ਕੋਈ ਆਵਾਜ਼ ਆ ਰਹੀ ਹੈ ਹਲੋ ਉਹਨਾਂ ਪਰਿਵਾਰਾਂ ਦੇ ਉਹੀ ਤਰੀਕ ਦਾ 24 ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ ਮੈਂ ਉਸ ਦਿਨ ਵੀ ਕਾਰਵਾਈ ਕਰਨ ਨੂੰ ਕਿਹਾ ਮੈਂ ਅੱਜ ਵੀ ਕਾਰਵਾਈ ਕਰਨ ਨੂੰ ਕਹਿੰਦੀ ਮੈਂ 27 ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਔਰ ਜੇ ਕਾਰਵਾਈ ਨਹੀਂ ਹੋਈ ਤਾਂ ਉਹਦਾ ਜਿਹੜਾ ਜ਼ਿੰਮੇਵਾਰਾ ਪ੍ਰਸ਼ਾਸਨ ਹੈ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ 3 ਪੁੱਤਾਂ ਦੇ ਇਲਜ਼ਾਮ ਲਾ ਕੇ ਮੈਂ ਜਦੋਂ ਮੈਨੂੰ ਪਤਾ ਲੱਗੇ ਜੀ ਐਡਾ ਕਰਕੇ ਵੀਡੀਓ ਹੈ ਕਿ ਉਹ ਬੰਦਾ ਉਹ ਕਰ ਰਿਹਾ ਮੈਂ ਬਹੁਤ ਲੋਕਾਂ ਦੀ ਸਲਾਹ ਲਈ ਮੈਂ ਕਿਹਾ ਜੀ ਇਹ ਇੱਕ ਵੀਡੀਓ ਹੈ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਆ ਤੇ ਤੇ ਕਾਰਵਾਈ ਹੋ ਨਹੀਂ ਰਹੀ ਵੀ ਮੈਨੂੰ ਕੀ ਕਰਨਾ ਚਾਹੀਦਾ ਮੈਨੂੰ ਉਹ ਕਹਿੰਦੇ ਵੀ ਚੁੱਪੀ ਕਰ ਜਾ ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ ਕਹਿੰਦੇ ਕਮੇਟੀ ਨੂੰ ਸਪਾਸ ਕਰਦੇ ਵੀ ਉਹਨਾਂ ਦਾ ਬੰਦਾ ਪ੍ਰਧਾਨ ਲਾ ਦੇ ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਮੈਂ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਜਦ ਕਿ ਮੈਨੂੰ 14 ਤਰੀਕ ਦਾ ਪਤਾ 27 ਤਰੀਕ ਨੂੰ ਸਾਰਾ ਵਾਪਰਿਆ ਮੈਂ ਤਾਂ ਕਿਸੇ ਨੂੰ ਨਹੀਂ ਕਿਹਾ ਮੈਂ ਪ੍ਰਸ਼ਾਸਨ ਨੂੰ ਨਹੀਂ ਕਿਹਾ ਮੈਂ ਕੋਈ ਇਲਾਕੇ ਦੇ ਵਿੱਚ ਕਹਿ ਦੇਵੇ ਕੋਈ ਬੰਦਾ ਕਿਸੇ ਨੂੰ ਰੋਕਿਆ ਹੋਵੇ ਵੀ ਭਾਵੇਂ ਅਸੀਂ ਉਹ ਨਹੀਂ ਤੇ 27 ਤਰੀਕ ਨੂੰ ਲੋਕਾਂ ਨੇ 27 ਤਰੀਕ ਨੂੰ ਲੋਕਾਂ ਨੇ ਆਪਰੇਟਰਾਂ ਨੇ ਉੱਥੇ ਆਪਣੀ ਕਮੇਟੀ ਚੁਣ ਲਈ ਆ ਉਹ ਵੀਡੀਓ ਲੋਕਾਂ ਨੇ ਵਾਇਰਲ ਕਰ ਦਿੱਤੀ ਉਹ ਵੀਡੀਓ ਦੇ ਵਿੱਚ ਕਿੰਨੇ ਸੁੱਤਾਈਓ ਜਾਂਚ ਦਾ ਵਿਸ਼ਾ ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਜਿਹੜਾ ਦੁੱਧਾ ਦੁੱਧਾ ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਸਾਬਤ ਹੋਵੇ ਪਰ ਮੈਂ ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ ਮੈਂ ਲੜਾਈ ਨੂੰ ਬੰਦ ਨਹੀਂ ਕਰੂੰਗੀ ਅਸੀਂ ਰਾਜਨੀਤੀ ਦੇ ਵਿੱਚ ਆਏ ਸੀ ਆਪਣੇ ਉੱਚੇ ਸੋਚੇ ਕਰਦਾਰ ਦੇ ਕਰਕੇ ਮੇਰੇ ਲੋਕਾਂ ਦੇ ਕਰਕੇ ਤੁਸੀਂ ਲੋਕ ਮੇਰੀ ਤਾਕਤ ਹੋ ਤੁਹਾਡੇ ਕਰਕੇ ਅੱਜ ਮੈਂ ਮੈਲੇ ਬਣੀ ਆਂ ਔਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ ਤੇ ਮੈਂ ਆਪਣਾ ਮਾਨ ਸਨਮਾਨ ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਮਨ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਹੈ ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ ਚਾਹੇ ਡੀਜੀਪੀ ਦੇ ਕੋਲ ਚਾਹੇ ਕਾਨੂੰਨ ਕੋਰਟਾਂ ਦੇ ਵਿੱਚ ਅਦਾਲਤਾਂ ਦੇ ਵਿੱਚ ਜਾਣਾ ਪਵੇ ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜੂੰਗੀ ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਇਸ ਲੜਾਈ ਨੂੰ ਮੈਂ ਇਕੱਲੀ ਨਹੀਂ ਲੈ ਸਕਦੀ ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ ਕੋਈ ਬੰਦਾ ਇਹ ਸਾਬਤ ਕਰ ਦੇਵੇ ਕਿ ਐਮਐਲਏ ਨੇ ਕਿਸੇ ਤੋਂ ਮਨਜੀਤ ਸਿੰਘ ਕਾਕਾ ਤੋਂ ਜਾਂ ਜਿੱਤੋਂ 55 ਲੱਖ ਦਾ ਵਿਕੀ ਦਾ ਨਾਮ ਲੈ ਰਹੇ ਨੇ ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ ਤਾਂ ਮੈਂ ਅਥਾਰਟੀ ਦੇਣਦਾਰ ਹੋऊंगी ਪਰ ਇਹ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸੱਚਾਈ ਹੋਣੀ ਚਾਹੀਦੀ ਹੈ ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੀ ਆਪਾਂ ਸਾਰੇ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਉਹ ਜਿਹੜਾ ਮੇਰੇ ਸਿਰ ਮੱਥੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਜੀਨੂੰ ਵੀ ਲੱਗਦਾ ਕਿ ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੀ ਹੀਟਰ ਨੂੰ ਤੁਹਾਡੀ ਐਮਐਲ ਨੂੰ ਤੁਹਾਡੀ ਛੋਟੀ ਭੈਣ ਨੂੰ ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਬਦਨਾਮ ਕੀਤਾ ਗਿਆ ਤਾਂ ਉਹ ਸਾਰੇ ਲੋਕ ਮੇਰੇ ਨਾਲ ਉੱਠ ਕੇ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਪਾਂ ਜਾਵਾਂਗੇ ਉੱਥੇ ਆਪਣੀ ਜਿਹੜੀ ਸ਼ਿਕਾਇਤ ਨੂੰ ਦਰਜ ਕਰਾ ਕੇ ਆਵਾਂਗੇ